ਬੋਲੇ ਸੋਨ ਰੁਪਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਡੀਆਜੀ ਦਫ਼ਤਰ ਦਾ ਘਰਾਉ ਕੀਤਾ ਗਿਆ ਜੀ ਘਰਾਉ ਕਰਨ ਦਾ ਸਾਡਾ ਮੇਨ ਮਕਸਦ ਇਹ ਹੈਗਾ ਜੀ ਇੱਕ ਕਲਰ ਚੈਨਲ ਦੇ ਉੱਪਰ ਮੈਗਾ ਵਰਸੇ ਸੀਰੀਅਲ ਚੜਦਾ ਪਿਆ ਜਿਹਦੇ ਚ ਗੁਰੂ ਮਰਿਆਦਾ ਦਾ ਖੰਡਨ ਕੀਤਾ ਗਿਆ ਜਿਨ੍ਹਾਂ ਵੱਲੋਂ ਖੰਡਨ ਕੀਤਾ ਗਿਆ ਅਸੀਂ ਉਹਨਾਂ ਉਹਨਾਂ ਨੂੰ ਚੇਤਾਵਨੀ ਦੇ ਦਿੰਦੇ ਵੀ ਇਹ ਤੂੰ ਹੀ ਸਾਡੇ ਗੁਰਮੇਰਾਦੇ ਤੋਂ ਖੰਡਨ ਕਰਦੇ ਤੈਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਅਸੀਂ ਉਹਨੀ ਦੇ ਤੱਕ ਇੱਥੋਂ ਨਹੀਂ ਉੱਠਾਂਗੇ ਜਿੰਨੀ ਦੇ ਤੱਕ ਸਾਨੂੰ ਐਫਆਰ ਜੀ ਕਾਪੀ ਨਹੀਂ ਮਿਲੇਗੀ ਇੱਕ ਮੁੱਦਾ ਸਾਡਾ ਹੋਰ ਮਜੀਠੇ ਢਾਨੇ ਦਾ ਜਿੱਥੇ ਸਾਡੇ ਰਾਜਨ ਸਿੰਘ ਦੀ ਵਿਲਨ ਮੁਸੀਬ ਵੱਲੋਂ ਮਾਲਾ ਤੋੜੀ ਗਈ ਹੈ ਔਰ ਤੇ ਬੰਦੀ ਕਾਰਵਾਈ ਕੀਤੀ ਜਾਵੇ ਤੁਰੰਤ ਤੁਰੰਤ ਜਿੰਨੇ ਤੱਕ ਸਾਨੂੰ ਉਹ ਵੀ ਪਰਚੇ ਦੀ ਅਫਸੇ ਦੀ ਕਾਪੀ ਨਹੀਂ ਮਿਲਦੀ ਉਨ ਤੱਕ ਅਸੀਂ ਇਥੋਂ ਨਹੀਂ ਉਠਾਂਗੇ ਬੋਲੇ ਸੋਨਰ ਭਾਗਮਾਨ ਵਾਲਮੀਕੀ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਆਪਣਾ ਨਾਮ ਦੱਸ ਕੇ ਜਿੱਥੇ ਵੀ ਨਾਮ ਦੱਸ ਕੇ ਨਾਲ ਤੁਹਾਡਾ ਨਾਮ ਲਗਾਇਆ ਗਿਆ ਤੇ ਬਲੇ ਜੋ ਬਲੇ ਸੋਨਰ ਭਾਗਮਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਲਕੀਵਾਲ ਸਿੰਘ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸੰਦੀਨਾਤ ਜੀ ਬਾਬਾ ਹਰਪ੍ਰੀਤ ਸਿੰਘ ਖਾਲਸਾ ਜੀ ਅੱਜ ਅਸੀਂ ਜਥੇਬੰਦੀ ਵੱਲੋਂ ਡੀਆਈਜੀ ਬਾਰਡਰ ਰੇਂਜ ਸਾਹਿਬ ਜੀ ਦਾ ਘਰਾਵ ਕੀਤਾ ਗਿਆ ਵਾ ਔਰ ਚ ਕੁਝ ਸਾਡੇ ਸਮਾਜ ਦੇ ਨਾਲ ਔਰ ਕੁਝ ਧਾਰਮਿਕ ਮਸਲੇ ਸੀਗੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਸੀਗੇ ਜਿਹਦੇ ਵਿੱਚ ਦੋ ਮੁੱਖ ਮਸਲੇ ਆ ਜਿਹੜੀ ਧਾਰਮਿਕ ਜਿਹੜੇ ਆ ਇੱਕ ਤੇ ਮੇਨ ਜਿਹੜਾ ਜੀ ਮੈਗਾ ਵਰਸ ਸੀਰੀਅਲ ਕਲਰ ਚੈਨਲ ਤੇ ਆ ਰਿਹਾ ਵਾ ਔਰ ਇਹ ਵਿੱਚ ਗੁਰਗਨ ਸਾਹਿਬ ਮਹਾਰਾਜ ਜੀ ਦੀ ਬੇਦਬੀ ਕੀਤੀ ਗਈ ਹੈ ਨਕਲੀ ਗੁਰਦੁਆਰਾ ਸਾਹਿਬ ਦਾ ਸੈੱਟ ਲਾਇਆ ਗਿਆ ਵਾ ਔਰ ਨਕਲੀ ਅਨੰਦ ਕਾਰਜ ਕੀਤੇ ਗਏ ਆ ਜਦਾ ਆਪਾਂ ਸਾਰੇ ਜਾਣਦੇ ਆ ਜੀ ਕਿ ਐਸਜੀਪੀਸੀ ਵੱਲੋਂ ਕੋਹਾ ਨਮਾ ਜਰੀ ਕੀਤਾ ਗਿਆ ਸੀਗਾ ਕੇ ਨਕਲੀ ਕੋ ਦੁਆਰਾ ਸੈਟਅਪ ਜਿਹੜਾ ਨਹੀਂ ਲਗਾਇਆ ਜਾਏਗਾ ਕਿਸੇ ਵੀ ਫਿਲਮ ਚ ਜਾਂ ਟੀਵੀ ਸੀਰੀਅਲ ਚ ਉਸ ਦੇ ਬਾਵਜੂਦ ਵੀ ਉਹਨਾਂ ਨੇ ਗੁਰਮੁਤਮਰ ਬਰਨਾ ਦਾ ਜਿਹੜਾ ਉਲੰਘਣ ਕੀਤਾ ਵਾ ਉਸ ਤੋਂ ਬਾਅਦ ਜਿਹੜਾ ਦੂਸਰਾ ਮਸਲਾ ਵਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਇੱਕ ਮਾਲਾ ਤੋੜੀ ਗਈ ਹੈ ਵਿਲੀਅਮ ਮਸੀਹ ਵੱਲੋਂ ਜੋ ਕਿ ਪੰਜਾਬ ਪੋਸਟ ਦਾ ਮਲਾਜਮ ਹੈ ਸਾਡਾ ਵਰਕਰ ਆ ਰਾਜਨ ਸਿੰਘ ਉਹਨਾਂ ਨਾਲ ਉਹਨੇ ਕੋਟਾ ਮਾਰ ਕੀਤੀ ਔਰ ਇਹ ਮਾਲਾ ਤੋੜੀ ਹੈ ਸੋ ਇਸ ਜਿਹੜੀ ਇਹ ਮਸਲੇ ਸੀਗੇ ਜਿਹੜੇ ਇਸ ਤੋਂ ਇਲਾਵਾ ਐਸ்சிਐਸਟੀ ਦੇ ਵੀ ਮਸਲੇ ਸੀਗੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਪਏ ਹੈ ਦਿਹਾਤੀ ਤੇ ਜ਼ਿਲ੍ਹੇ ਚ ਦੋਨੇ ਚ ਸੋ ਇਸ ਬੰਦੇ ਵਿੱਚ ਕਈ ਵਾਰ ਜਿਹੜਾ ਵਾ ਸੀਨੀਅਰ ਅਫਸਰ ਸਹਿਬਾਨ ਨੂੰ ਜਾਣੋ ਵੀ ਕਰਵਾਇਆ ਗਿਆ ਵਾ ਦਰਖਾਸਤਾਂ ਵੀ ਦਿੱਤੀਆਂ ਗਈਆਂ ਸੀਗੀਆਂ ਪਰ ਕੋਈ ਵੀ ਜਿਹੜੀ ਕਾਰਵਾਈ ਜਿਹੜੀ ਆ ਅਮਰੀ ਜਾਮੇ ਵਿੱਚ ਨਹੀਂ ਲਿਆਂਦੀ ਗਈ ਸੀ ਕਿ ਸੋ ਇਸ ਰੋਜ਼ ਵਿੱਚੋਂ ਅੱਜ ਵਾਲਮੀਕੀ ਸਮਾਜ ਦੀ ਦਿੱਥੇ ਬੰਦਿਆਂ ਵੱਲੋਂ ਔਰ ਅਮਰਵੀ ਸਿੱਖ ਸਮਾਜ ਦੀ ਦਿੱਥੇ ਬੰਦਿਆਂ ਵੱਲੋਂ ਜਿਹੜਾ ਜਿਹੜਾ ਤਰਨਾਪੁਰ ਦੇਸ਼ ਜਿਹੜਾ ਕੀਤਾ ਗਿਆ ਵਾ ਔਰ ਉਹਨਾਂ ਤੱਕ ਜਾਰੀ ਰਹੇਗਾ ਜਿੰਨਾ ਚੱਕਰ ਜਿਹੜਾ ਸਾਨੂੰ ਐਫ ਆਰ ਆਈ ਦੀ ਕਾਪੀ ਜਿਹੜੀ ਨਹੀਂ ਮਿਲੇਗੀ ਤੁਹਾਨੂੰ ਕੀ ਲੱਗਦਾ ਤੁਹਾਨੂੰ ਕੋਈ ਵੀ ਕਾਰਵਾਈ ਕਰਾਉਣ ਦਾ ਹਰ ਸੜਕਾ ਦੇ ਉੱਤਰ ਨਾਲ ਪਿੱਛਾ ਇਹਦੇ ਬਾਰੇ ਬਿਲਕੁਲ ਜੀ ਇਹ ਪ੍ਰ ਕਿਉਂਕਿ ਹਰ ਵਾਰੀ ਸਾਨੂੰ ਹੀ ਸੜਕਾਂ ਤੋਂ ਉਤਰ ਕੇ ਆ ਕੇ ਜਾਣਾ ਪੈਂਦਾ ਵਾ ਕਿਉਂਕਿ ਜਦੋਂ ਕਿਸੇ ਨੂੰ ਨਿਆਂ ਨਹੀਂ ਮਿਲਦਾ ਉਦੋਂ ਵੀ ਲੋਕ ਹੀ ਪਰੇਸ਼ਾਨ ਹੁੰਦੇ ਆ ਜਦੋਂ ਨਿਆਂ ਲੈਣ ਹੀ ਸੜਕਾਂ ਤੇ ਸਾਨੂੰ ਉਤਰਨਾ ਪੈਂਦਾ ਉਦੋਂ ਵੀ ਲੋਕ ਪਰੇਸ਼ਾਨ ਨੇ ਤੁਸੀਂ ਦੇਖ ਸਕਦੇ ਪਿੱਛੇ ਕਿੰਨਾ ਵੱਡਾ ਜਾਮ ਲੱਗਾ ਪਿਆ ਵਾ ਇਹ ਵੀ ਲੋਕ ਜਿਹੜੇ ਆਪਣੇ ਦਿਹਾੜੀ ਛੱਡ ਕੇ ਆਏ ਆ ਅੱਜ ਧੁੱਪੇ ਛੜਦੇ ਪਏ ਆ ਇਹ ਵੀ ਨਿਆਂ ਦੀ ਆਸ ਨਹੀਂ ਆਏ ਆ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਨਿਆਂ ਮਿਲੂਗਾ ਹੁਣ ਦੇਖਿਆ ਦੇਖਣ ਵਾਲਾ ਜਿਹੜੇ ਵਿਸ਼ੇ ਆ ਕਿ ਪ੍ਰਸ਼ਾਸਨ ਸਾਨੂੰ ਕੀ ਨਿਆਂ ਦਿੰਦਾ ਵਾ ਬਾਕੀ ਜਿਸ ਸੰਗਤ ਜਿਹੜੀ ਉਹਨਾਂ ਚੱਕਰੀ ਬੈਠੀ ਰਹੇਗੀ ਜਿਨ੍ਹਾਂ ਦੇ ਕਰ ਸਾਨੂੰ ਐਫ ਆਈ ਆਰ ਦੀ ਕਾਪੀ ਜਿਹੜੀ ਨਹੀਂ ਦਿੱਤੀ ਗਈ ਡਿਪਟੀ ਸਾਹਿਬ ਮੌਕੇ ਦਾ ਹੀ ਇਹਨਾਂ ਨੂੰ ਧਮਕੀ ਆਸ਼ਵਾਸਨ ਦਿੱਤਾ ਡਿਪਟੀ ਸਰ ਇਹ ਜੇ ਏ ਸੀ ਪੀ ਨੌ ਸਾਹਿਬ ਆਇਆ ਵਿਸ਼ੇ ਕੁਮਾਰ ਜੀ ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਦਿੱਤਾ ਗਿਆ ਵਾ ਪਰ ਜਿਹੜਾ ਮੇਨ ਸਾਡਾ ਇੱਕ ਜਿਹੜੀ ਐਫ ਆਈ ਆਰ ਜਿਹੜੀ ਕਾਪੀ ਹੈ ਮਝਠੇਰੀ ਉਹ ਸਾਨੂੰ ਚਾਹੀਦੀ ਹੈ ਕਿਉਂਕਿ ਉਹਰੇ ਬਿਆਨ ਹੋ ਗਏ ਆ ਸਾਰੀ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਕੰਪਲੀਟ ਹੋ ਚੁੱਕੀ ਆ ਸੋ ਉਹੀ ਜਾਣਦੇ ਆ ਕਿ ਉਹਰੀ ਸਾਨੂੰ ਜਿਹੜੀ ਐਫ ਆਈ ਆਰ ਨਿਕਲ ਜਾਵੇ ਤਾਂ ਫਿਰ ਜਾ ਕੇ ਜਿਹੜਾ ਵਾ ਸੰਗਤ ਵਾਲਾ ਰੋਸ ਜਿਹੜਾ ਸ਼ਾਂ ਅੱਗੇ ਇਹ ਧਰਨਾ ਲੱਗਿਆ ਹੋਇਆ ਜੀ ਤੁਹਾਡੇ ਸਾਹਮਣੇ ਆ। ਬਾਕੀ ਇਹਨਾਂ ਨਾਲ ਗੱਲਬਾਤ ਚੱਲ ਰਹੀ ਆ। ਇਹਨਾਂ ਦੇ ਜਿਹੜੇ ਮਸਲੇ ਸੋਣਾ ਉਹਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਕੇਸ ਮਸਲੇ ਚ ਲੈ ਆ ਸਰੇ ਨੇ ਤਾਰ। ਕੋਈ ਦਰਖਾਸਤ ਤੇ ਕਾਰਵਾਈ ਨਹੀਂ ਹੋਈ ਕਹਿੰਦੇ ਜੀ। ਕੁਛ ਇੱਕ ਕੋਈ ਧਾਰਾ ਵਾਈਗ ਆ ਰਿਹਾ ਕੋਈ ਉਹਦੇ ਚ ਲੱਤੇ ਇਹਦੇ ਵਿੱਚ ਵੀ ਕੋਈ ਸੀਰੀਅਲ ਕੋਈ ਸੀਰੀਅਲ ਆ ਰਿਹਾ ਉਹਦੇ ਵਿੱਚ ਵੀ ਉਹਦੇ ਵਿੱਚ ਕਾਰਵਾਈ ਚੱਲ ਰਹੀ ਜੀ ਸਾਈਬਰ ਕ੍ਰਾਈਮ ਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ। ਇਹ ਗੁਰੂਗ੍ਰੰਥ ਸਾਹਿਬ ਦੇ ਬੇਦਬੀ ਨਾਲਗੇ ਜਿਹੜਾ ਮੁੱਦਾ ਹੋ ਚੁੱਕਿਆ ਹੈ ਉਹਦੇ ਬਾਰੇ ਕਹਿੰਦੇ ਮੈਂ ਤੁਹਾਨੂੰ ਦੱਸਿਆ ਜੀ ਉਹਦੀ ਕਾਰਵਾਈ ਉਹ ਕਰ ਰਹੇ ਨੇ ਜੀ ਸਾਈਬਰ ਨੂੰ ਕੋਈ ਦਰਖਾਸਤ ਦਿੱਤੀ ਆ ਤੁਹਾਡੇ ਸਾਹਮਣੇ ਹੀ ਦੱਸ ਰਹੇ ਨੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਉਹਨਾਂ ਨੇ ਜੋ ਕਾਰਵਾਈ ਬਣਦੀ ਹੋਊਗੀ ਕਰਾਂਗੇ ਜੀ ਉਹਦਾ ਕਾਨੂੰਨੀ ਕਾਰਵਾਈ ਹੋਊਗੀ ਸਰ ਮਜੀਠੇ ਦੇ ਵੀ ਕਹਿ ਰਹੇ ਮਜੀਠੇ ਦੇ ਨੌਜਵਾਨ ਉਹ ਆ ਜੀ ਅੰਦਰ ਲੀਡਰ ਸਾਹਿਬ ਨਾਲ ਗੱਲ ਕਰਨ ਡੀਆਈ ਸਾਹਿਬ ਖੁਦ ਹੈਗੇ ਨੇ ਸਰ ਨੂੰ ਆਸ਼ਵਾਸ਼ਣ ਦਵਾਇਆ ਗਿਆ ਤੁਹਾਡੇ ਵੱਲੋਂ ਹਾਂ ਜੀ ਆਸ਼ਵਾਸ਼ਣ ਦਵਾਇਆ ਗਿਆ ਹਾਂ ਤੁਸੀਂ ਵੀ ਦੋਅ ਅਸੀਂ ਵੀ ਦੁਆਰੇ ਹਾਂ ਜੀ Subscribe to One India channel and never miss an update.